ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਡੀ ਵੀਡੀਓ ਵੇਖਣ ਲਈ ਤੁਹਾਡੇ ਧੰਨਵਾਦ ਬਹੁਤ ਬਹੁਤ ਜੀ। ਆਪਾਂ ਪਕਾਉਣਾ ਮੇਥਿਆਂ ਵਾਲੀਆਂ ਰੋਟੀਆਂ। ਇਹ ਮੇਥੇ ਮੈਂ ਗ੍ਰਾਈਂਡ ਕਰ ਲਏ ਸੀ, ਉਦੋਂ ਮੈਨੂੰ ਚੇਤਾ ਨਹੀਂ ਰਿਹਾ। ਆਹ ਮੈਂ ਵਿੱਚ ਇਹਦੇ ਮਿਕਸ ਕਰ ਲਏ। ਮੇਥੇ ਗ੍ਰਾਈਂਡ ਕਰ ਲਏ ਕਿ ਵਿੱਚ ਪਾ ਲਏ। ਲੂਣ ਆਪਾਂ ਮੇਥਿਆਂ 'ਚ ਹੀ ਪਾ ਲਿਆ ਸੀ, ਫਿਰ ਚੰਗੇ ਗ੍ਰਾਈਂਡ ਹੋ ਜਾਂਦੇ ਆ। ਤੇ ਹਰੀ ਮਿਰਚ ਪਾ ਲਈ ਥੋੜ੍ਹੀ ਜਿਹੀ ਵਿੱਚ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀਗੀ। ਯਾਨੀ ਕਿ ਵੀ ਪਾਣੀ ਆਪਾਂ ਪੂਰਾ ਗਰਮ ਪਾਉਣਾ ਇਹਦੇ ਵਿੱਚ, ਪੂਰਾ ਗਰਮ ਆ ਵੀ ਰਿੱਝਦਾ ਪਾਣੀ ਹੈ ਮੇਰਾ ਇਹ। ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦਿੰਦੇ ਹਾਂ ਤੇ ਗਰਮ ਪਾਣੀ ਪਾ ਕੇ ਨਾ ਇਹਨੂੰ 5-7 ਮਿੰਟ ਲਈ ਆਪਾਂ ਉੱਦਾਂ ਹੀ ਢੱਕ ਕੇ ਰੱਖ ਦੇਣਾ। ਚੰਗੀ ਤਰ੍ਹਾਂ ਮੈਂ ਹਿਲਾ ਲੈਂਦੀ ਹਾਂ। ਆਪਾਂ ਇਸ ਤਰ੍ਹਾਂ ਆਟਾ 'ਚ ਪਾਣੀ ਪਾ ਲਿਆ ਇਹਦੇ ਵਿੱਚ, ਇੰਨਾ ਇਹਨੂੰ ਮਾੜਾ ਜਿਹਾ ਹਿਲਾ ਲਿਆ। ਹੁਣ ਆਪਾਂ 5-10 ਮਿੰਟ ਲਈ ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ। ਵਧੀਆ ਲੇਸ ਜਿਹੀ ਬਣ ਜਾਣਾ ਜਦ ਤੱਕ। ਦੇਖ ਲੈਂਦੇ ਹਾਂ ਆਪਣੇ ਆਟੇ ਨੂੰ, ਹੋ ਗਏ 5-7 ਮਿੰਟ ਆਟੇ ਨੂੰ, ਤੇ ਆਪਾਂ ਦੇਖ ਲੈਂਦੇ ਹਾਂ ਹੁਣ ਕਿਵੇਂ ਬਣਿਆ ਵਾ। ਬਹੁਤ ਵਧੀਆ ਲੇਸ ਬਣੀ ਪਈ ਆਟੇ ਦੀ। ਸਾਗ ਲਿਆਂਦਾ ਸੀ, ਉਹਦੇ 'ਚ ਮੇਥੇ ਬਚੇ ਸੀਗੇ ਤੇ ਸਾਗ 'ਚ ਬਾਹਲੇ ਨਹੀਂ ਪੈਂਦੇ ਗੇ। ਸਾਗ ਦੇ ਵਿੱਚ ਤਾਂ ਫਿਰ ਉਹ ਕੁੜੱਤਣ ਜਿਹੀ ਹੋ ਜਾਂਦੀ ਹੈ ਜ਼ਿਆਦਾ ਮੇਥਿਆਂ ਨਾਲ। ਚਲੋ ਆਪਾਂ ਹੁਣ ਇਹਨੂੰ ਮਲ ਕੇ ਪਕਾ ਲੈਂਦੇ ਹਾਂ ਰੋਟੀ। ਹਾਂਜੀ, ਆਹ ਵੇ ਆਟਾ ਆਪਣਾ ਬਹੁਤ ਵਧੀਆ ਬਣ ਗਿਆ, ਲੇਸ ਵਾਲਾ ਆਟਾ ਬਣਿਆ ਬਹੁਤ ਸੋਹਣਾ। ਹੁਣ ਆਪਾਂ ਇਹਦੀ ਰੋਟੀ ਇਸ ਤਰ੍ਹਾਂ ਕਰਕੇ ਬਣਾ ਲੈਂਦੇ ਹਾਂ, ਨਹੀਂ ਫਿਰ ਬਾਹਲਾ ਤੱਤਾ ਹੁੰਦਾ, ਹੱਥ ਨਹੀਂ ਪੈਂਦਾ ਆਟੇ 'ਚ। ਬਹੁਤ ਵਧੀਆ ਬਣਿਆ। ਆਹ ਦੇਖੋ ਕਿੰਨੀ ਸੋਹਣੀ ਰੋਟੀ ਬਣੀ ਆ। ਆਪਾਂ ਮਾੜਾ ਜਿਹਾ ਘਿਓ ਲਾ ਲੈਂਦੇ ਹਾਂ ਇਹਨੂੰ। ਹੁਣ ਪਾ ਦਿੰਦੇ, ਬਸ ਐਂ ਸਾਰੀਆਂ ਰੋਟੀਆਂ ਪਕਾ ਲੈਂਦੇ ਹਾਂ ਆਪਾਂ। ਹਾਂਜੀ, ਬਸ ਆਹ ਬਣੀ ਜਾਂਦੀ ਰੋਟੀ। ਬਸ ਆਹ ਇਸ ਤਰ੍ਹਾਂ ਹੀ ਬਣਾਈ ਤੇ ਕਿੰਨੀਆਂ ਸੋਹਣੀਆਂ ਬਣੀਆਂ। ਇੱਥੇ ਹਲੇ ਠੰਡਾ ਮੌਸਮ ਕਰੀ ਜਾਂਦਾ ਕੰਮ, ਆਪਣੇ ਇੰਡੀਆ ਹੁਣ ਅੱਜ ਕੱਲ੍ਹ ਨਹੀਂ ਚੱਲਦਾ। ਤੇ ਹੁਣ ਇਹ ਦੁਪਹਿਰ ਦਾ ਟਾਈਮ ਹੋਇਆ ਵਾ, 1:15 ਹੋ ਗਿਆ। ਬੇਟੇ ਨੇ ਜਾਣਾ ਕੰਮ ਤੇ, ਆਪਾਂ ਉਹਦੇ ਲਈ ਤਿਆਰ ਕਰਦੇ ਰੋਟੀਆਂ। ਬਾਕੀ ਕੰਮ ਤੇ ਜਾਣ ਤੋਂ ਮੈਂ ਕਣਕ ਦੀਆਂ ਲਾਹੀਆਂ ਤਿੰਨ ਚਾਰ ਰੋਟੀਆਂ। ਇਹ ਹੁਣ ਖਾਈਏ ਬਣਿਆ ਦਹੀਂ। ਹਾਂਜੀ, ਪ੍ਰਸ਼ਾਦਾ ਬਣ ਕੇ ਆਪਣਾ ਤਿਆਰ ਹੋ ਗਿਆ। ਆਪਾਂ ਦਹੀਂ ਪਾ ਲੈਂਦੇ ਹਾਂ। ਦਹੀਂ ਵੀ ਮੇਰਾ ਘਰੇ ਜਮਾਇਆ ਹੁੰਦਾ ਜੀ। ਦੇਖੋ ਕਿੰਨਾ ਵਧੀਆ ਬਣਿਆ ਦਹੀਂ। ਭੁੱਲ ਗਈ, ਚਲ ਕੋਈ ਨਹੀਂ, ਹੁਣ ਖਾਣ ਲੱਗੇ ਰੱਖ ਲਾਂਗੇ। ਮੈਂ ਤਾਂ ਜਿੱਦੇ ਦੀ ਆਈ ਹਾਂ, ਜਵਾਕਾਂ ਨੂੰ ਕੁਛ ਨਾ ਕੁਛ ਬਣਾਈ ਦਿੰਦੀ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।